ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆਏ ਹਾਂ ਕ੍ਰਿਸਟਲ ਕਾਰਸ ਜਲੰਧਰ ਤੇ ਸਾਡੇ ਨਾਲ ਨੇ ਦਮਨ ਭਾਜੀ। ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਿਊਅਰਸ ਨੂੰ ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਅੱਜ ਤੁਹਾਡੇ ਲਈ ਨਵਾਂ ਰੀਸੈਂਟ ਸਟਾਕ ਲੈ ਕੇ ਆਏ ਹਾਂ, ਡਿਫਰੈਂਟ ਸਟਾਕ, ਡਿਫਰੈਂਟ ਕਾਰਾਂ ਦੇ ਨਾਲ। ਭਾਜੀ ਨੂੰ ਅਸੀਂ ਅਪਰੋਚ ਕੀਤਾ ਸੀ ਕਿ ਤੁਸੀਂ ਆਓ, ਆ ਕੇ ਕਾਰ ਦੀ ਵੀਡੀਓ ਬਣਾ ਕੇ ਜਾਓ। ਮੇਰੇ ਵੱਡੇ ਵੀਰ ਜੀ ਆਏ ਨੇ ਤੁਹਾਡੇ ਲਈ, ਤੁਹਾਡੇ ਚੈਨਲ ਦੇ ਉੱਪਰ ਡਿਫਰੈਂਟ ਕਾਰਸ, ਡਿਫਰੈਂਟ ਕਾਰ ਦਾ ਸਟਾਕ ਲੈ ਕੇ ਆਏ ਆ, ਡਿਫਰੈਂਟ ਪ੍ਰਾਈਸਿਸ ਦੇ ਨਾਲ, ਡਿਫਰੈਂਟ ਆਫਰਸ ਦੇ ਨਾਲ।
ਬਹੁਤ ਵਧੀਆ ਭਾਜੀ, ਗੱਡੀਆਂ 'ਚ ਬੜੀ ਸੋਹਣੀ ਸੋਹਣੀ ਲੈ ਕੇ ਆਏ ਹੋ।
ਸਰ, ਗੱਡੀਆਂ ਬਸ ਤੁਹਾਡਾ ਪਿਆਰ ਹੈ, ਤੁਹਾਡੇ ਵਿਊਅਰਸ ਦਾ ਪਿਆਰ ਹੈ। ਤੁਹਾਨੂੰ ਮੈਸੇਜ ਕਰਦੇ ਨੇ ਕਿ ਆਹ ਕਾਰ ਲੈ ਕੇ ਆਓ ਵੀਡੀਓ, ਅਸੀਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਉਸ ਕਰਕੇ।
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਕਿਹੜੀ ਕਾਰ ਦਿਖਾਓਗੇ?
ਸਰ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਰੇਟਾ ਦਿਖਾਵਾਂਗੇ। ਤੁਸੀਂ ਕਰੇਟਾ ਚੈੱਕ ਕਰੋ, ਬਿਲਕੁਲ ਬਿਊਟੀਫੁਲ ਕਾਰ ਹੈ ਸਰ।
ਆਹ ਦੇਖੋ ਜੀ,
ਸਭ ਤੋਂ ਖਾਸ ਗੱਲ ਇਹ ਹੈ, the paid number 7777 is included in this car. ਇਹਦੇ ਕੋਈ ਐਕਸਟਰਾ ਚਾਰजेस ਨਹੀਂ ਹੋਣਗੇ, ਇਹ ਨੰਬਰ ਕਾਰ ਦੇ ਨਾਲ ਹੀ ਮਿਲੇਗਾ। ਸਭ ਤੋਂ ਟੌਪ ਐਂਡ ਮਾਡਲ ਹੈ। ਗੱਡੀ ਨੰਬਰ is already displayed ਕਿ ਕੋਈ ਵੀ ਪਰੇਸ਼ਾਨੀ ਨਾ ਆਵੇ ਤੇ ਫਸਟ ਓਨਰ ਕਾਰ ਹੋਏਗੀ। 2020 ਮਾਡਲ ਕਾਰ ਹੈ, ਡੀਜ਼ਲ ਵਰਜਨ ਕਾਰ ਹੈ। The best thing is that the car is in automatic version. ਇਹ ਆਟੋਮੈਟਿਕ ਟਰਾਂਸਮਿਸ਼ਨ ਚ ਕਾਰ ਹੈ, ਸਭ ਤੋਂ ਟੌਪ ਐਂਡ ਮਾਡਲ ਹੈ। ਤੁਸੀਂ ਕਾਰ ਦੇਖ ਸਕਦੇ ਹੋ, ਪੈਨਾਰੋਮਿਕ ਸਨਰੂਫ ਦੇ ਨਾਲ ਹੈ। ਠੀਕ ਹੈ ਜੀ। 2020 model car, diesel version car, price demand is 14,25,000 ਰੁਪਇਆ, that's negotiable on table, included number, included full insurance. 2020 model, diesel auto, registered 2021।
ਸੁਣ ਲਿਆ ਦੋਸਤੋ, ਭਾਈ ਨੇ ਡਿਟੇਲ ਦੱਸਤੀ ਹੈ। ਸਭ ਤੋਂ ਖਾਸ ਗੱਲ, ਜਲੰਧਰ ਦੇ ਟ੍ਰੈਫਿਕ ਲਈ ਆਟੋਮੈਟਿਕ ਕਾਰ ਹੈ, ਪੈਨਾਰੋਮਿਕ ਸਨਰੂਫ ਹੈ, ਵਾਈਟ ਕਲਰ ਹੈ, ਪੇਡ ਨੰਬਰ ਕਾਰ ਹੈ। ਬਹੁਤ ਵਧੀਆ ਭਾਜੀ।
ਬਿਲਕੁਲ ਜੀ।
ਵੱਧਦੇ ਅਗਲੀ ਗੱਡੀ ਤੇ। ਭਾਜੀ ਲੈ ਕੇ ਆਏ ਇੱਕ ਬਲੈਕ ਬਿਊਟੀ, ਜੋ ਕਿ ਹੈ ਰੈਨੋ ਕਾਈਗਰ।
ਸਰ, ਰੈਨੋਲਟ ਦੀ ਕਾਈਗਰ ਤੁਹਾਡੇ ਲਈ ਲੈ ਕੇ ਆਏ ਆ। ਇਹਦੇ ਤੇ ਬੜੀਆਂ ਪਿਆਰੀਆਂ ਪਿਆਰੀਆਂ ਆਫਰਸ ਨੇ। 51,000 ਦੇ ਕੇ, you have to just collect 51,000, ਤੁਹਾਡੇ ਕਾਰ ਜਿਹੜੀ ਡਿਲੀਵਰੀ ਤੁਹਾਡੇ ਘਰ ਅਵੇਲੇਬਿਲਟੀ ਹੋ ਜਾਏਗੀ। ਜਿਹੜੇ ਕੋਈ NRI ਵੀਰ ਕਿਤੇ ਬਾਹਰ ਬੈਠੇ ਨੇ, 51,000 ਸਾਨੂੰ ਅਰੇਂਜ ਕਰੋ, ਆਪਣੇ ਡਾਕੂਮੈਂਟਸ, ਆਧਾਰ ਕਾਰਡ, ਪੈਨ ਕਾਰਡ, 6 ਮਹੀਨੇ ਦੀ ਸਟੇਟਮੈਂਟ, ਇਹ ਤੁਸੀਂ ਸਾਨੂੰ WhatsApp ਕਰੋ। ਇਹ ਬੜੀ ਈਜ਼ੀਲੀ, ਬਹੁਤ ਸੋਫਿਸਟੀਕੇਟਡਲੀ ਇਹ ਡਿਲੀਵਰੀ ਤੁਹਾਡੇ ਘਰ ਅਸੀਂ ਕਾਰ ਪਹੁੰਚਾ ਦਾਂਗੇ। ਪੈਟਰੋਲ ਵਰਜਨ ਕਾਰ, ਰੈਨੋਲਟ ਦੀ ਕਾਈਗਰ, 2023 ਮਾਡਲ, ਚੱਲੀ ਸਿਰਫ 6-7 ਹਜ਼ਾਰ kilometre, brand new car, interior ਵੀ ਫੈਬੂਲਸ, ਜਿਹਨੂੰ ਕਹਿੰਦੇ ਕਿ ਪੁਸ਼ ਬਟਨ ਸਟਾਰਟ ਕਾਰ ਆ ਜਾਏਗੀ, ਰੂਫ ਰੋਡਸ ਨਾਲ ਆਉਂਦੀਆਂ, ਤੁਸੀਂ ਕਾਰ ਚੈੱਕ ਕਰ ਸਕਦੇ ਹੋ।
ਦੇਖ ਲਓ, ਕੰਡੀਸ਼ਨ ਚੈੱਕ ਕਰ ਲਓ।
ਅਲੋਏ ਵੀਲਸ ਨਾਲ ਆਣਗੇ, ਪਿੱਛੇ ਵਾਈਪਰ ਨਾਲ ਆਏਗਾ, seat covers, chrome handle, each and everything, ਸਾਰੇ ਫੀਚਰਸ ਦੇ ਨਾਲ। ਤੁਸੀਂ ਇਹ ਦੇਖ ਸਕਦੇ ਹੋ, ਡੀਫੋਗਰ ਮਿਰਰ ਦੇਖ ਸਕਦੇ ਹੋ, ਸਪੋਇਲਰ ਦੇਖ ਸਕਦੇ ਹੋ, ਰੂਫ ਰੋਡਸ ਦੇਖ ਸਕਦੇ ਹੋ, each and everything, A class car ਆ ਸਰ। ਨੈਕਸਟ ਕਾਰ ਤੁਹਾਡੇ ਲੈ ਕੇ ਆਏ ਆ ਟੋਇਟਾ ਦੀ ਇਟੀਓਸ, ਜਿਹੜੀ ਕਿ ਬਹੁਤ ਡਿਮਾਂਡਿੰਗ ਕਾਰ ਹੈ। ਜਲੰਧਰ ਨੰਬਰ ਕਾਰ ਹੈ, ਸੈਕਿੰਡ ਓਨਰ ਕਾਰ ਹੈ। ਸਭ ਤੋਂ ਖਾਸ ਗੱਲ ਕੀ ਹੈ ਕਿ ਇਟੀਓਸਾਂ ਤੁਸੀਂ ਡੀਜ਼ਲ 'ਚ ਬਹੁਤ ਦੇਖੀਆਂ ਹੋਣਗੀਆਂ, ਟਾਇਰ ਬਿਲਕੁਲ ਨਵੇਂ। ਇੱਕ ਤੁਹਾਨੂੰ ਪੈਟਰੋਲ ਵਰਜਨ ਕਾਰ ਦਿਆਂਗੇ, ਬਿਲਕੁਲ ਫਰੈਸ਼ ਕਾਰ ਦਿਆਂਗੇ, ਵਿਦ ਏਅਰਬੈਗਸ ਦਿਆਂਗੇ, ਬ੍ਰਾਂਡ ਨਿਊ ਇੰਟੀਰੀਅਰਸ ਦਿਆਂਗੇ।
First class car, neat and clean car, Android player already ਲੱਗਾ ਹੋਇਆ ਹੈ, ਟਾਇਰਸ ਬਿਲਕੁਲ ਨੀਟ ਐਂਡ ਕਲੀਨ ਹੈ, ਸਪੇਅਰ ਵੀਲ ਅਨਯੂਜ਼ਡ ਹੈ। ਇਹ ਕਾਰ ਦੀ ਸਰ ਡਿਮਾਂਡ ਪ੍ਰਾਈਸ ਜਿਹੜੀ ਆਪਾਂ ਰੱਖੀ ਹੋਈ ਹੈ ਨਾ ਸਰ, 4,50,000 ਰੁਪਈਆ, 4,50,000 ਆਪਾਂ ਕਾਰ ਦੀ ਡਿਮਾਂਡ ਪ੍ਰਾਈਸ ਰੱਖੀ ਹੈ। 4,50,000 ਰੁਪਏ 'ਚ ਇਹ ਪਿੱਛੇ ਖੜੀ ਟੋਇਟਾ ਇਟੀਓਸ ਪੈਟਰੋਲ 2016 ਮਾਡਲ, ਇਹ ਤੁਹਾਨੂੰ ਅਸੀਂ ਕਾਰ ਡਿਲੀਵਰ ਕਰਾ ਦਾਂਗੇ। You just have to collect 71,000 for this car. 71,000 ਰੁਪਇਆ ਲਿਆਓ, ਬਾਕੀ 5 ਸਾਲ ਲਈ ਈਜ਼ੀਲੀ ਇੰਸਟਾਲਮੈਂਟ ਤੇ ਤੁਸੀਂ ਸੇਫਟੀ ਵਾਲੀ ਕਾਰ, ਸੋਹਣੀ ਕਾਰ, ਵਾਈਟ ਕਲਰ ਦੀ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਬਹੁਤ ਵਧੀਆ ਭਾਜੀ। ਤੇ ਭਾਜੀ, ਅਗਰ ਕਿਸੇ ਨੂੰ ਡੀਜ਼ਲ ਗੱਡੀ ਚਾਹੀਦੀ ਹੋਵੇ?
ਸਰ, ਡੀਜ਼ਲ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ, ਤੁਸੀਂ ਸਾਹਮਣੇ ਦੇਖੋ।
ਆਹ ਦੇਖੋ ਦੋਸਤੋ,
ਬਿਲਕੁਲ ਫਰੈਸ਼ ਕਾਰ ਹੈ ਸਰ, ਡੀਜ਼ਲ ਕਾਰ, 2017 ਮਾਡਲ ਦੀ ਕਾਰ ਹੈ, ਰਜਿਸਟਰਡ 2018 ਹੈ, ਫਰਸਟ ਓਨਰ, ਸਿੰਗਲ ਓਨਰ ਕਾਰ ਹੈ। ਇਹ VD model ਕਾਰ ਹੈ, ਤੁਸੀਂ ਦੇਖ ਸਕਦੇ ਫੇਸ ਲਿਫਟ ਵਾਲਾ।
ਫੇਸ ਲਿਫਟ ਵਾਲਾ।
ਅਲੋਇਸ ਤੁਸੀਂ ਦੇਖ ਸਕਦੇ ਹੋ, ਕੰਪਨੀ ਫਿਟਡ ਅਲੋਇਸ ਹੈ, ਟਾਇਰਸ JK ਦੇ ਬਿਲਕੁਲ ਬ੍ਰਾਂਡ ਨਿਊ ਹੈ, ਬਿਲਕੁਲ ਫਰੈਸ਼ ਕਾਰ। ਅੰਦਰੋਂ ਇੰਟੀਰੀਅਰ ਮੈਟਿੰਗ ਤੁਸੀਂ ਦੇਖ ਸਕਦੇ ਹੋ ਗ੍ਰਾਸ ਮੈਟਸ ਦੇ ਨਾਲ, ਏਅਰ ਸੀਡੀ ਸਿਸਟਮ ਦੇਖ ਸਕਦੇ ਹੋ, ਕੰਪਨੀ ਫਿਟਡ ਹੈ, ਸਟੀਅਰਿੰਗ ਕੰਟਰੋਲਸ ਦੇਖ ਸਕਦੇ ਹੋ, ਬਿਲਕੁਲ ਕੰਪਨੀ ਵੱਲੋਂ ਏਅਰ ਬੈਗਸ ਆ ਜਾਂਦਾ, ਸੀਟ ਕਵਰਸ ਆ ਜਾਂਦੇ ਆ, ਬੇਜਿੰਗ ਆ ਜਾਂਦਾ ਇੰਟੀਰੀਅਰ ਦੀ। ਬਹੁਤ ਪਿਆਰੀ ਲੁੱਕ ਦੀ ਕਾਰ, 2017 ਮਾਡਲ ਹੈ, 18 ਰਜਿਸਟਰਡ ਹੈ। ਮਤਲਬ ਜੀ ਸਰ, 2017 ਮਾਡਲ, 18 ਰਜਿਸਟਰਡ ਕਾਰ ਹੈ, ਬਿਲਕੁਲ ਫਰੈਸ਼ ਲੁੱਕ ਕਾਰ ਹੈ।
2017 ਮਾਡਲ ਹੈ, 18 ਰਜਿਸਟਰਡ ਹੈ।
71,000 ਵਿੱਚ ਵੀ ਦੇ ਕੇ ਤੁਸੀਂ ਕਾਰ 5 ਸਾਲ ਲਈ ਈਜ਼ੀਲੀ ਇੰਸਟਾਲਮੈਂਟ ਤੇ ਲੋਨ ਲੈ ਸਕਦੇ ਹੋ।
ਬਹੁਤ ਵਧੀਆ ਭਾਜੀ। ਤੇ ਦੋਸਤੋ, ਇੱਕ ਐਸਯੂਵੀ ਕਾਰ ਖੜੀ ਹੈ, ਸਾਰਿਆਂ ਦੀ ਪਸੰਦ, ਸਾਡੇ ਪਿੰਡਾਂ ਵਾਲਿਆਂ ਦੀ ਖਾਸ ਕਰਕੇ, ਮਹਿੰਦਰਾ ਦੀ ਬਲੈਰੋ।
ਸਰ, ਇਹ ਬਲੈਰੋ ਤੁਸੀਂ ਦੇਖ ਸਕਦੇ ਹੋ, ਇਹਦੇ ਅਲੋਇਸ ਚੈੱਕ ਕਰ ਸਕਦੇ ਹੋ, ਕਾਰ ਦੀ ਲੁੱਕ ਦੇਖ ਸਕਦੇ ਹੋ, ਨਿਊ ਗ੍ਰਾਫਿਕਸ ਦੇ ਨਾਲ, ਟਾਇਰਸ ਬਿਲਕੁਲ ਨਵੇਂ, 16 ਇੰਚੀ ਟਾਇਰ ਪਏ ਹੋਏ ਨੇ, ਟਾਇਰ ਬਿਲਕੁਲ ਫਰੈਸ਼ ਟਾਇਰ ਨੇ, 16 ਇੰਚੀ ਟਾਇਰ ਨੇ, ਗੁੱਡ ਈਅਰ ਦੇ ਟਾਇਰਸ ਨੇ, ਅਲੋਇਸ ਬਹੁਤ ਪਿਆਰੇ ਨੇ ਜੋ ਅੱਜਕੱਲ ਡਿਜ਼ਾਈਨ ਚੱਲਦਾ ਹੈ। 2018 ਮਾਡਲ ਦੀ ਕਾਰ ਹੈ, ਡਿਮਾਂਡ ਪ੍ਰਾਈਸ is 7,50,000, 7,50,000 ਰੁਪਏ ਦੀ ਕਾਰ ਡਿਮਾਂਡ ਪ੍ਰਾਈਸ ਹੈ। 71,000 ਵਾਲੀ ਆਫਰ ਇੱਥੇ ਵੀ ਨਾਲ ਰਹੇਗੀ। 71,000 ਰੁਪਏ ਦੇ ਕੇ ਬਾਕੀ ਈਜ਼ੀਲੀ ਤੁਸੀਂ ਲੋਨ ਇੱਥੇ ਅਵੇਲੇਬਲ ਹੈ।
ਈਜ਼ੀਲੀ ਲੋਨ ਇੱਥੇ ਅਵੇਲੇਬਲ ਹੈ। ਬਹੁਤ ਵਧੀਆ ਜੀ। ਇੱਕ ਵਾਰ ਪਿੱਛੋਂ ਵੀ ਤੁਹਾਨੂੰ ਇੰਟੀਰੀਅਰ ਦਿਖਾ ਦਿੰਦੇ ਆ। 7 ਸੀਟਰ ਕਾਰ ਹੈ, ਵਧੀਆ AC, heater, company fitted music system ਦੇ ਨਾਲ ਹੈ, ਪਾਵਰ ਵਿੰਡੋਜ਼ ਦੇ ਆਪਸ਼ਨ ਆਉਂਦੇ ਹੈ। ਅੱਛੀ ਕਾਰ ਰਹਿਣ ਵਾਲੀ ਹੈ।
ਇਹ ਸਰ ਅੱਛੀ ਕਾਰ ਹੈ, ਫਸਟ ਓਨਰ ਕਾਰ ਹੋਏਗੀ, ਪੰਜੋ ਦੇ ਪੰਜੋ ਅਲੋਏ ਵੀਲਸ ਹੋਣਗੇ, ਸਪੇਅਰ ਵੀਲ ਅਨਯੂਜ਼ਡ ਹੋਏਗਾ, ਟਾਇਰ ਚਾਰੇ ਬ੍ਰਾਂਡ ਨਿਊ ਹੋਣਗੇ, ਬਿਲਕੁਲ ਫਰੈਸ਼ ਕਾਰ, ਨਾ ਦੇਖੀ ਨਾ ਸੁਣੀ ਕਾਰ, ਮਤਲਬ ਇੰਨੀ ਇੰਨੀ ਕੁ ਪਿਆਰੀ ਕਾਰ।
ਔਰ ਇੱਕ ਬਹੁਤ ਵਧੀਆ ਜੀ।
ਸਰ, 2020 ਮਾਡਲ ਦੀ Swift car, petrol version car, VXI model, tyres brand new, ਬਿਲਕੁਲ ਨਵੀਂ ਕਾਰ ਸਰ, ਜਲੰਧਰ ਦੀ ਰਜਿਸਟ੍ਰੇਸ਼ਨ, ਚੱਲੀ ਸਿਰਫ 25,000 ਕਿਲੋਮੀਟਰ। ਇਹ ਤੋਹਫਾ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ 6 ਲੱਖ ਰੁਪਏ ਦੇ ਵਿੱਚ, 50 71,000 ਦੇ ਕੇ ਈਜ਼ੀਲੀ ਇੰਸਟਾਲਮੈਂਟਸ ਤੇ 5 ਇਅਰਸ ਲਈ ਤੁਸੀਂ ਕਾਰ ਘਰ ਲੈ ਕੇ ਜਾ ਸਕਦੇ ਹੋ।
ਅੱਜ 71,000 ਵਾਲੀ ਸਕੀਮ ਚੱਲ ਰਹੀ ਹੈ।
ਸਰ, ਸਕੀਮ ਤਾਂ ਸਾਰੇ ਚੱਲ ਰਹੀ ਹੈ, ਕੋਈ ਆਫਰਸ ਕਿਉਂਕਿ ਆਉਂਦੀਆਂ ਜਿਹੜੀ ਜਿਸ ਕਾਰ ਦੀ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਸਕੀਮ ਦੇਣੀ ਪੈਂਦੀ ਹੈ, ਇਸ ਕਰਕੇ 71,000 ਦੇ ਕੇ ਤੁਸੀਂ ਇਹ ਕਾਰ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਬਹੁਤ ਵਧੀਆ ਭਾਜੀ। ਭਾਈ, ਚੱਲਦੇ ਹਾਂ ਅੱਗੇ, ਇੰਡੇਵਰ ਖੜੀ ਹੈ।
ਵਾਈਟ ਕਲਰ 'ਚ।
ਐਂਡੇਵਰ ਸਰ 2020 ਮਾਡਲ ਹੈ, ਟਾਈਟੇਨੀਅਮ ਜਿਹਨੂੰ ਆਪਾਂ ਕਹਿੰਦੇ top model with sunroof version car, ਚੱਲੀ 60 65 ਹਜ਼ਾਰ kilometre, fresh grille, fresh car, VVIP number ਦੇ ਨਾਲ। ਇਹ ਕਾਰ ਅਸੀਂ ਤੁਹਾਨੂੰ ਦੇ ਦਿਆਂਗੇ ਸਰ, 32 ਲੱਖ ਰੁਪਏ ਦੀ ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ ਸਰ।
2020 ਮਾਡਲ, 2.2 ਟਾਈਟੇਨੀਅਮ, ਮਤਲਬ ਅੱਛੀ ਮਾਈਲੇਜ ਮਿਲੇਗੀ ਗੱਡੀ ਤੋਂ।
ਸਰ, ਮਾਈਲੇਜ ਵੀ ਅੱਛੀ ਮਿਲੇਗੀ, ਕਾਰ ਵੀ ਅੱਛੀ ਮਿਲੇਗੀ, ਸਨਰੂਫ ਵੀ ਨਾਲ ਮਿਲੇਗਾ, ਲੋਨ ਫੈਸਿਲਿਟੀ ਵੀ ਨਾਲ ਮਿਲੇਗੀ, ਈਚ ਐਂਡ ਐਵਰੀਥਿੰਗ। ਤੁਹਾਡੇ ਚੈਨਲ ਤੇ ਅਸੀਂ ਸਭ ਕੁਝ ਜੋ ਕਮਿਟ ਕਰਦੇ ਹਾਂ, ਉਹ ਸਾਰਾ ਕੁਝ ਨਾਲ ਤੁਹਾਨੂੰ ਦੇਵਾਂਗੇ ਸਰ।
ਬਹੁਤ ਵਧੀਆ ਜੀ। ਭਾਜੀ, ਇੱਕ ਹੋਰ ਬਲੈਰੋ ਆਪਣੇ ਕੋਲ।
ਸਰ, ਤੁਸੀਂ ਕਿਹਾ ਸੀ 71 ਵਾਲੀ ਆਫਰ ਚੱਲ ਰਹੀ ਹੈ, ਇਸ ਤੁਹਾਨੂੰ 31 ਵਾਲੀ ਆਫਰ ਵੀ ਦਿਆਂਗੇ। 31 ਵਾਲੀ ਆਫਰ 'ਚ ਇਹ ਬਲੈਰੋ ਸੂਟ ਕਰੇਗੀ। ਇਹ 2018 ਮਾਡਲ ਕਾਰ ਹੋਏਗੀ, 31,000 ਦੇ ਕੇ ਬਾਕੀ ਈਜ਼ੀਲੀ ਲੋਨ ਤੁਹਾਡਾ ਸਾਰਾ ਔਨ ਟੇਬਲ ਲੋਨ ਹੋ ਜਾਏਗਾ। ਤੁਸੀਂ ਕਾਰ ਆਪਣੇ ਘਰ ਡਿਲੀਵਰ ਕਰਾ ਸਕਦੇ ਹੋ। ਵਿਦ ਅਲੋਇਜ਼ ਗਿਫਟ ਮਿਲਣਗੇ, ਟਾਇਰਸ ਨਾਲ ਮਿਲਣਗੇ, ਸਪੇਅਰ ਵੀਲ ਅਨਯੂਜ਼ਡ ਉਹ ਵੀ ਨਾਲ ਮਿਲੇਗਾ।
ਭਾਜੀ, ਕੀ ਗੱਲ ਕਰ ਰਹੇ ਹੋ? 31,000 'ਚ ਬਲੈਰੋ ਦੇ ਰਹੇ ਹੋ?
ਸਰ, 31,000 ਰੁਪਏ 'ਚ ਦਿਆਂਗਾ ਸਰ ਬਲੈਰੋ, ਕਿਉਂਕਿ ਜਿਹੜੀ ਕਾਰ ਜੋ ਲੋਨ ਜਿਸ ਤੇ ਪੋਸੀਬਲ ਹੈ, ਜੋ ਸਾਡੇ ਹੱਥ 'ਚ ਹੈ, ਉਹ ਅਸੀਂ ਉਸ ਹਿਸਾਬ ਨਾਲ ਤੁਹਾਨੂੰ ਕਮਿਟ ਕਰਦੇ ਹਾਂ। 31,000 ਇੱਥੇ ਕਿਹਾ, ਸਿਰਫ 31,000 ਰੁਪਇਆ ਤੁਸੀਂ ਲੈ ਕੇ ਆਓ, 31,000 ਰੁਪਇਆ ਤੁਹਾਨੂੰ ਦਿਓ, ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ 6 ਮਹੀਨੇ ਸਟੇਟਮੈਂਟ ਦਿਓ। ਇਹ ਤੁਹਾਡੇ ਲਈ ਸਿਰ ਕਾਰ ਅਸੀਂ ਡਿਲੀਵਰ ਕਰਾਵਾਂਗੇ, ਮੇਰਾ ਤੁਹਾਡਾ ਪ੍ਰੋਮਿਸ ਹੈ।
ਸੁਣ ਲਿਆ ਦੋਸਤੋ, ਸ਼ਾਇਦ ਇਹੋ ਜਿਹੀ ਡੀਲ ਪੂਰੇ ਜਲੰਧਰ ਛੱਡੋ, ਪੂਰੇ ਪੰਜਾਬ 'ਚ ਕੋਈ ਨਹੀਂ ਦੇ ਸਕਦਾ ਕਿ 31,000 ਦੇ ਕੇ ਡਾਕੂਮੈਂਟ ਨਾਲ ਸਬਮਿਟ ਕਰਾ ਕੇ ਤੁਸੀਂ ਮਹਿੰਦਰਾ ਬਲੈਰੋ ਲੈ ਕੇ ਜਾ ਸਕਦੇ ਹੋ। ਬਹੁਤ ਵਧੀਆ ਦਮਨ ਭਾਜੀ। ਹੁਣ ਭਾਜੀ ਲੈ ਕੇ ਆਏ ਆ Ertiga diesel model.
Ertiga diesel ਹੈ ਸਰ, 2016 ਮਾਡਲ ਦੀ ZDI top model car ਜਿਹਨੂੰ ਆਪਾਂ ਕਵਾਂਗੇ। ਅਲੋਇਜ਼ ਕੰਪਨੀ ਫਿਟਡ ਹੋਣਗੇ, ਲਾਈਟ ਜਿਹੜੀ ਨਵੀਂ ਨਵੀਂ ਸ਼ੇਪ ਚ ਆਏਗੀ, ਫੌਗ ਲੈਂਪਸ ਨਾਲ ਆਣਗੇ। ਇੰਟੀਰੀਅਰ ਦੀ ਬਿਲਕੁਲ ਨੀਟ ਐਂਡ ਕਲੀਨ ਕਾਰ ਹੋਏਗੀ ਸਰ।
ਆਹ ਦੇਖੋ ਕਿੰਨੀ ਵਧੀਆ ਕਾਰ ਹੈ। ਇਹਦੇ ਡੋਰ ਹੈਂਡਲਸ ਵੀ ਕ੍ਰੋਮ ਵਾਲੇ ਆ।
ਸਰ, ਤੁਸੀਂ ਇੰਟੀਰੀਅਰ ਦੇਖੋ, ਫੈਬੂਲਸ ਇੰਟੀਰੀਅਰ ਚ ਆਏਗਾ। ਬਹੁਤ ਅੱਛੀ ਬੇਜਿੰਗ ਚ ਕਾਰ ਇੰਟੀਰੀਅਰ ਤਿਆਰ ਹੋਇਆ ਹੈ। Matting ਸ਼ੈਟਿੰਗ, seat covers, CD system, each and everything is properly, ਜਿਹਨੂੰ ਆਪਾਂ ਕਹਿੰਦੇ ਆ ਕਿ ਪ੍ਰੋਪਰ ਬਕਟ ਫਿਟਿੰਗ ਚ proper neat and clean car ਹੋਏਗੀ। ਇਹਦੇ ਲਈ ਤੁਹਾਨੂੰ 71,000 ਦੇਣਾ ਪਏਗਾ। 71,000 ਦੇ ਕੇ 2016 ਮਾਡਲ ਦੀ Ertiga diesel version car easily installments available ਹੈ, ਹੋਮ ਡਿਲੀਵਰੀ ਨਾਲ ਕਰਾਂਗੇ।
ਬਹੁਤ ਵਧੀਆ ਭਾਜੀ। ਭਾਜੀ, ਆ TUV ਬਾਰੇ ਦੱਸੋ।
ਸਰ, TUV 2019 model ਦੀ ਕਾਰ, ਅਗੇਨ ਇੱਥੇ ਆਫਰ ਆਏਗੀ ਸਿਰਫ 51,000 ਦੀ। ਇਹ 2017 ਮਾਡਲ ਦੀ ਕਾਰ ਹੋਏਗੀ ਸਰ, ਡੀਜ਼ਲ ਵਰਜਨ ਕਾਰ ਹੈ, ਟਾਇਰਸ ਬਿਲਕੁਲ ਬ੍ਰੈਂਡ ਨਿਊ ਫਰੈਸ਼ ਹੋਣਗੇ, 70,000 ਅਪਰੋਕਸ ਡਰਿਵਨ ਹੈ। ਗੱਡੀ ਦਾ ਨੰਬਰ ਜਲੰਧਰ ਦਾ ਹੋਏਗਾ, ਰਜਿਸਟ੍ਰੇਸ਼ਨ ਜਲੰਧਰ ਦੀ ਹੋਏਗੀ। 17 ਮਾਡਲ ਦੀ ਕਾਰ ਹੈ ਸਰ, 5,20,000 ਰੁਪਇਆ ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ ਜੀ।
ਸੁਣ ਲਿਆ ਦੋਸਤੋ, 5,20,000 ਰੁਪਏ ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ। ਤੇ ਭਾਜੀ, ਟੋਇਟਾ ਇਨੋਵਾ ਵੀ ਅਵੇਲੇਬਲ ਹੈ ਆਪਣੇ ਕੋਲ?
ਟੋਇਟਾ ਇਨੋਵਾ ਵੀ ਸਰ ਅਵੇਲੇਬਲ ਹੈ, V variant ਚ, ਟੌਪ ਐਂਡ ਮਾਡਲ ਚ ਅਵੇਲੇਬਲ ਹੈ।
ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਫਰੈਸ਼ ਕਾਰ ਹੈ, 2013 ਮਾਡਲ ਦੀ ਕਾਰ ਹੈ। ਟਾਇਰ ਇਹਦੇ ਵੀ ਬਿਲਕੁਲ ਬ੍ਰੈਂਡ ਨਿਊ ਮਿਲਣਗੇ ਤੁਹਾਨੂੰ, ਤੁਸੀਂ ਚੈੱਕ ਕਰ ਸਕਦੇ ਹੋ। ਅਲੋਏ ਵੀਲਸ ਕੰਪਨੀ ਫਿਟਡ ਮਿਲਣਗੇ। ਇੰਟੀਰੀਅਰ ਜਿਹੜਾ ਆਪਾਂ ਇੰਟੀਰੀਅਰ ਦੀ ਗੱਲ ਕਰਾਂਗੇ ਤਾਂ ਸਰ, ਸਟੀਅਰਿੰਗ ਕੰਟਰੋਲ, CD system ਜੋ ਕੰਪਨੀ ਵੱਲੋਂ ਨਾਲ ਆਂਦਾ ਹੈ, ਉਹ ਨਾਲ ਮਿਲੇਗਾ। ਸਟੀਅਰਿੰਗ ਕੰਟਰੋਲਸ ਵੀ ਆਣਗੇ, CD system company ਵੱਲੋਂ ਆਏਗਾ ਨਾਲ। ਦੋ ਡਿਊਅਲ ਏਅਰਬੈਗਸ ਆਣਗੇ। ਡੀਜ਼ਲ ਵਰਜਨ ਕਾਰ ਹੋਏਗੀ, ਟਰਾਂਸਮਿਸ਼ਨ ਜੋ ਕਿ ਮੈਨੂਅਲ ਹੋਏਗਾ। ਇਹ ਕਾਰ ਆਪਾਂ ਤੁਹਾਨੂੰ 6.5 ਲੱਖ ਰੁਪਏ ਦੀ ਔਨ ਟੇਬਲ ਆਪਾਂ ਡਿਲੀਵਰੀ ਕਰਾ ਦਾਂਗੇ ਸਰ।
ਬਹੁਤ ਵਧੀਆ ਜੀ।
ਸਰ, TUV ਲੈ ਕੇ ਆਏ ਆ ਤੁਹਾਡੇ ਲਈ, ਮਹਿੰਦਰਾ ਦੀ TUV, 51,000 ਰੁਪਿਆ ਦੇ ਕੇ, ਓਨਲੀ 51,000 ਤੁਸੀਂ ਕਲੈਕਟ ਕਰੋ। 51,000 ਦੇ ਕੇ 7 ਸੀਟਰ ਕਾਰ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ। ਟਾਇਰਸ ਬਿਲਕੁਲ ਨਵੇਂ ਹੈ, 2020 ਮਾਡਲ ਕਾਰ ਹੈ। 51,000 ਰੁਪਿਆ ਦੇ ਕੇ ਤੁਸੀਂ ਡੀਜ਼ਲ ਵਾਲੀ ਕਾਰ ਘਰ ਲੈ ਕੇ ਜਾ ਸਕਦੇ ਹੋ। 5 ਇਅਰਸ ਦੀ ਇੰਸਟਾਲਮੈਂਟਸ ਕਰਾ ਸਕਦੇ ਹੋ ਬਹੁਤ ਈਜ਼ੀਲੀ। ਤੁਸੀਂ ਆਪਣੇ ਸੁਪਨਾ, ਜੁਆਇੰਟ ਫੈਮਿਲੀ ਦਾ ਜਿਹੜਾ ਇੱਕ ਸੁਪਨਾ ਹੁੰਦਾ ਕਿ ਸਾਡੇ ਪਰਿਵਾਰ 'ਚ ਜ਼ਿਆਦਾ ਜਾਣੇ, ਉਹ ਸਾਰੇ ਐਡਜਸਟ ਹੋ ਜਾਣ, ਵੱਡੀ ਕਾਰ 8 7 8 ਸੀਟਰ ਕਾਰ ਤੁਸੀਂ ਆਪਣੇ ਘਰ ਲੈ ਕੇ ਈਜ਼ੀਲੀ ਘਰ ਲੈ ਕੇ ਜਾ ਸਕਦੇ ਹੋ।
ਬਹੁਤ ਵਧੀਆ ਭਾਜੀ। ਭਾਜੀ, ਇੱਕ ਹੋਰ 7 ਸੀਟਰ ਲੈ ਆਏ ਆ, Toyota Innova Crysta, wine colour 'ਚ।
Toyota Innova Crysta Z model automatic car sir, ਇਹ Z model ਕਾਰ ਹੈ, ਆਟੋਮੈਟਿਕ ਕਾਰ ਹੈ, ਬਿਲਕੁਲ ਫਰੈਸ਼ ਕਾਰ ਹੈ। ਤੁਸੀਂ ਕਾਰ ਦੀਆਂ ਰੀਅਰ ਤੇ ਸੀਟਾਂ ਦੇਖ ਸਕਦੇ ਹੋ, ਬਿਲਕੁਲ ਫਰੈਸ਼ ਕਾਰ। ਲੁਧਿਆਣਾ ਦਾ registration, Z variant means ਸਭ ਤੋਂ top end model.
Top model.
Seat cover, seats, push button start, navigation, fabulous features ਦੇ ਨਾਲ ਸਰ ਇਹ ਤੁਹਾਨੂੰ ਕਾਰ ਆਪਾਂ 2016 ਮਾਡਲ ਦੀ ਕਾਰ, ਡੀਜ਼ਲ ਵਰਜਨ ਦੀ ਕਾਰ, 13,75,000 ਰੁਪਇਆ ਸਿਰਫ, 13,75,000 ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ ਸਰ।
ਬਹੁਤ ਵਧੀਆ ਭਾਜੀ। ਦੋਸਤੋ, ਹੁਣ ਵਾਰੀ ਆ ਗਈ ਸੈਡਾਨ ਕਾਰ ਦੀ, ਤੁਹਾਡੀ ਸਾਰਿਆਂ ਦੀ ਫੇਵਰੇਟ Hyundai ਦੀ ਵਰਨਾ, ਉਹ ਵੀ ਨਿਊ ਸ਼ੇਪ 'ਚ।
ਸਰ, ਨਿਊ ਸ਼ੇਪ 'ਚ ਵਰਨਾ, 2021 ਮਾਡਲ ਵਰਨਾ, ਜਿਹਦਾ ਬਿਨਾ ਨਹੀਂ ਸਰਨਾ। ਡੀਜ਼ਲ ਕਾਰ, ਚਾਰੋਂ ਟਾਇਰ ਨਵੇਂ, ਅਲੋਇਜ਼ ਬਹੁਤ ਪਿਆਰੇ, ਅਲਾਈਜ਼ ਬਹੁਤ ਪਿਆਰੇ ਲੱਗੇ ਹੋਏ, ਸਨਰੂਫ ਦੇ ਨਾਲ ਕਾਰ ਹੈ ਸਰ, ਡੀਜ਼ਲ ਵਰਜਨ ਕਾਰ ਹੈ।
ਟਾਇਰ ਦੇਖੋ ਜੀ।
ਵੈਂਟੀਲੇਟਡ ਸੀਟਸ, ਜਿਹੜੀਆਂ ਕਿ ਗਰਮੀ 'ਚ ਠੰਡੀਆਂ ਤੇ ਸਰਦੀਆਂ 'ਚ ਗਰਮ, ਉਹ ਸੀਟਸ ਨਾਲ ਨੇ। CD system company fitted ਆਂਦਾ ਹੈ, ਪੁਸ਼ ਬਟਨ ਸਟਾਰਟ ਹੈ। 11,75,000 ਰੁਪਏ ਦੀ ਡਿਮਾਂਡ ਪ੍ਰਾਈਸ ਹੈ, ਚੱਲੀ ਸਿਰਫ 55,000 ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਸੁਣ ਲਿਆ ਦੋਸਤੋ, ਚੱਲੀ ਸਿਰਫ 55,000 ਕਿਲੋਮੀਟਰ ਹੈ। ਸੇਮ ਅਗਲੀ Hyundai ਦੇ ਪ੍ਰੋਡਕਟ ਹੈ, Hyundai i20।
Hyundai।
Swift ਦਿਖਾਤੀ ਤੁਹਾਨੂੰ, ਜੇ ਨਹੀਂ Swift ਪਸੰਦ ਤਾਂ i20 ਲੈ ਜਾਓ।
i20 2020 model, 2020 model, petrol model car, ਪੁਰਾਣੀ ਸ਼ੇਪ ਦੀ, ਜਿਹੜੀ ਕਿ ਡਿਮਾਂਡ ਬਹੁਤ ਹੈ। ਟਾਇਰ ਨਵੇਂ, ਅਲੋਇਜ਼ ਲੱਗੇ, push button start, navigation system, each and everything. 7 lakh ਰੁਪਏ ਦੀ ਰੇਂਜ ਕਾਰ, 51,000 ਦੇ ਕੇ ਤੁਹਾਡੇ ਕਾਰ ਅਸੀਂ ਬਾਕੀ ਡਿਲੀਵਰੀ ਕਰਾ ਦਾਂਗੇ ਸਰ।
51,000 ਦੋ ਤੇ ਭਾਜੀ ਕਾਰ ਦੀ ਡਿਲੀਵਰੀ ਕਰਾ ਦੋਗੇ। ਲੋਨ ਦਾ ਜਿੱਦਾਂ ਭਾਜੀ ਹਮੇਸ਼ਾ ਕਹਿੰਦੇ ਆ, ਆਧਾਰ ਕਾਰਡ, ਪੈਨ ਕਾਰਡ ਲਿਆਓ, ਆ ਕੇ ਕਾਰ ਪਸੰਦ ਕਰੋ, ਵਨ ਡੇ 'ਚ ਚੈੱਕ ਕਰਕੇ ਕਸਟਮਰ ਦਾ ਫਾਈਨੈਂਸ ਕਰਾ ਦੋਗੇ, ਠੀਕ ਹੈ?
ਬਿਲਕੁਲ ਜੀ।
ਤੇ ਆਪਸ਼ਨ ਬਹੁਤ ਸਾਰੇ ਰਹਿਣ ਵਾਲੇ ਦਮਨ ਭਾਜੀ ਕੋ, ਕਾਰਸ ਬਹੁਤ ਸਾਰੀਆਂ ਹੈ, ਦੂਸਰੇ ਸ਼ੋਰੂਮ ਤੇ ਵੀ ਕਾਰਸ ਬਹੁਤ ਸਾਰੀਆਂ ਅਵੇਲੇਬਲ ਹੈ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਤੇ ਇਸੀ ਦੇ ਨਾਲ ਸਾਡੀ ਇਸ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਛੀ ਅੱਛੀ ਕਾਰਸ ਦੇ ਆਪਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਬਹੁਤ ਜਲਦ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ।